ਕੱਪੜਾ ਫੜ।
ਉਹ ਤੇ ਕੌਲਾ ਨਹੀਂ ਉਹ ਜਿਹੜਾ ਮਾਰਨਾ ਉਹ ਵੱਜ ਮੇਰੇ ਗਿਆ ਵੱਟਾ।
ਕੀ?
ਇਹ ਤੁੱਕੀ ਆ।
ਵੱਡੀ ਕਿਰਲੀ ਨੇ ਛੋਟੀ ਕਿਰਲੀ ਮੂੰਹ 'ਚ ਪਾਈ।
ਮਾਰ ਕੁੜੀ ਆ ਵੀ ਤੇ ਕੁਛ।
ਰਹਿਣ ਦੇ, ਰਹਿਣ ਦੇ। ਇੱਕ ਕਿੱਦਾਂ ਛੁਡਾਈਏ?
ਓਹੋ।
ਹਨਾ?
ਓਹੋ।
ਉਹਨੇ ਚਬਾ, ਇਹ ਖਾ ਲੈਂਦੀਆਂ।
ਨਹੀਂ ਖਾ ਲੈਂਦੀਆਂ, ਉਹ ਤਾਂ ਲੜਦੀਆਂ ਨਹੀਂ।
ਛੁਡਾ ਦੇ ਨਹੀਂ ਤੱਕ ਨਹੀਂ।
ਹੋ ਗਈ।
ਕਿੱਧਰ ਗਈ?
ਛੱਡ ਕੇ ਮੈਦਾਨ ਭੱਜ ਗਿਆ ਉਹ, ਇੱਕ ਤਾਂ ਚੜ ਗਈ, ਕਿੱਥੇ ਜਾ ਗਈ।
ਆਹ ਬਹੁਤ ਮੋਟੀ ਆ ਇਹ, ਕਿਰਲੀਆਂ ਕਿਰਲੀਆਂ ਨੂੰ ਖਾ ਲੈਂਦੀਆਂ।
ਉਹ ਨਹੀਂ ਖਾਂਦੀ ਨਹੀਂ। 6, 7, 8, 9, 10।
ਹੁਣ ਦੱਸ।
10 ਹੀ ਲਾਏ ਆ, 20 ਲਾ ਲਈ ਤੇ ਮੰਨ।
ਚਲੋ ਜੀ, ਇੱਧਰ ਲਾਉਂਦੇ ਪਏ ਪੁਸ਼ਅਪਸ, ਠੀਕ ਆ ਜੀ। ਤੇ ਹੁਣ ਆਪਾਂ ਵਲੌਗ ਸ਼ੁਰੂ ਕਰਦੇ ਆਂ। ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਅੱਜ ਆਪਾਂ ਬਣਾਉਣਾ ਭੜਥਾ। ਐਡੇ ਐਡੇ ਬਤਾਊਂ ਮੈਂ ਲੈ ਕੇ ਆਇਆ ਸੀਗਾ, ਠੀਕ ਹੈ। ਪਾਥੀਆਂ ਤੇ ਬਣਾਵਾਂਗੇ, ਪਾਥੀਆਂ ਵੀ ਮੈਂ ਲੈ ਆਇਆ ਵਾਂ। ਤੇ ਇੱਧਰ ਧੁੱਪ ਕਾਫੀ ਹੁੰਦੀ ਆ ਆਪਣੇ ਕੋਠੀ ਦੇ ਬਿਲਕੁਲ ਨਾਲ ਨਾ, ਛਾਂ ਹੀ ਛਾਂ ਵਾ, ਠੀਕ ਹੈ। ਸੂਰਜ ਇੱਧਰ ਆ ਗਿਆ, ਹੁਣ ਆਪਾਂ ਸ਼ੁਰੂ ਕਰਦੇ ਆਂ। ਆ ਬੱਲੇ, ਗੁਰਸ਼ਾਨ ਸਿੰਘ ਵੀ ਆ ਗਿਆ। ਚਲੋ ਜੀ, आइए, आपका इंतज़ार था। ਹੋਰ ਫਿਰ?
ਵਧੀਆ ਜੀ।
ਆ ਜਾ। ਚਲੋ, ਤੈਨੂੰ ਚੀਜ਼ੀ ਖਵਾਉਣੇ ਆ। ਆ ਜਾ, ਆ ਜਾ, ਸ਼ੁਰੂ ਕਰਨ ਹੀ ਲੱਗੇ ਸੀ, ਤੂੰ ਆ ਗਿਆ ਉਧਰੋਂ। ਚਲੋ ਜੀ, ਸ਼ੁਰੂ ਕਰਨ ਹੀ ਲੱਗੇ ਸੀ, ਗੁਰਸ਼ਾਨ ਵੀ ਆ ਗਿਆ, ਇਹਨੂੰ ਵੀ ਖਵਾਉਣੇ ਆ ਭੜਥਾ।
ਮੈਂ ਨਹੀਂ ਖਾਂਦਾ।
ਚੱਲ ਨਾ ਖਾਈਂ, ਆ ਤੇ ਜਾ।
ਵੇਖ ਲੈਂਦੇ।
ਨਾ ਖਾਈਂ। ਤੈਨੂੰ ਅੱਜ ਜੀ ਹੁਣ ਭੜਥੇ ਦੀ ਸਬਜ਼ੀ ਤਿਆਰ। ਸਬਜ਼ੀ ਹੁੰਦੀ ਨਾ ਇਹਦੀ?
ਹਾਂ, ਭੜਥਾ। ਆਵੇ ਇਹਦੇ ਵਿੱਚ ਏਦਾਂ।
ਉਹ ਤੇ ਕੱਢ ਲੈਂਦੀ।
ਕੀ?
ਹਾਂ, ਲੰਮੀ ਤੋੜ ਤੇ ਲੈਂਦੀ।
ਨਹੀਂ, ਕੋਈ ਨਹੀਂ, ਫਿਰ ਕੀ ਤੈਨੂੰ ਕੀ ਇਹਦੇ ਵਿੱਚ ਪ੍ਰੋਬਲਮ ਹੈ ਨਾ?
ਲੱਗਦਾ ਇੱਕ ਹੀ ਬਣਾਉਣਾ, ਮਿਰਚਾਂ ਘੱਟ ਆ, ਹੈਂ?
ਨਹੀਂ, ਹੋਰ ਬਣਾ ਲਾਂਗੇ।
ਤੇ ਮਿਰਚਾਂ ਹੈਗੀਆਂ?
ਹੋਰ ਵਾਧੂ ਆ। ਹੁਣ ਇਹਦੇ ਤੇ ਘਿਓ ਲਾ ਲੈਂਦੇ ਆ।
ਲੈ, ਜਸਮੀਨ ਫੋਨ ਕਰਕੇ ਪੁੱਛ ਲਾ, ਨਹੀਂ ਤਾਂ।
ਨਹੀਂ ਪਤਾ।
ਤੇ ਇੱਧਰ ਮਿਰਚ ਮੁਰਚ ਨਹੀਂ ਭਰੀ, ਮਸਾਲਾ?
ਨਹੀਂ, ਮੇਰੇ ਮਸਾਲੇ ਤੋਂ ਸਬਜ਼ੀ ਬਣਾਉਣੀ ਨਾ ਬਾਅਦ ਚ।
ਅੱਛਾ, ਪਹਿਲਾਂ ਭੁੰਨਣਾ। ਘਿਓ ਘੱਟ ਲਾਇਆ ਵੀਰ ਜੀ।
ਬਸ ਕਰਿਆ ਕਰ, ਘਿਓ ਲਾਇਆ ਕਿਉਂ ਆਏ ਪਤਾ ਵਾ ਤੈਨੂੰ?
ਨਹੀਂ।
ਫੇਰ ਚੁੱਪ ਰਹਿ।
ਗੁੱਸਾ ਹੋ ਗਿਆ ਗਾਇਸ, ਗੁੱਸਾ ਆ।
ਨਹੀਂ ਕਰਦਾ, ਘੱਟ ਲਾਇਆ, ਪਤਾ ਵੀ ਆ?
ਕਿਉਂ ਲਾਇਆ, ਦੱਸ ਦੇ।
ਇਹ ਵੀ ਨਹੀਂ ਦੱਸਣਾ।
सस्पेंस में मरेगा तू।
ਇਹ ਛਿਲਕਾ ਜਲਦੀ ਆਰਾਮ ਨਾਲ ਲਹੂਗਾ।
ਅੱਛਾ।
ਪਤਾ ਈ ਬੜਾ ਆ। ਟਮਾਟਰ ਕਿਉਂ ਲਿਆਂਦੇ ਵੀ ਦੱਸ ਦੇ।
ਵਿੱਚ ਰੱਖਣੇ।
ਹੈਂ, ਲੈ।
ਰੱਖ ਦੇ ਏਦਾਂ ਈ।
ਹੁਸ਼ਿਆਰ ਈ ਬੜੀ ਆ। ਹੈਂ, ਕਿੱਥੇ ਰੱਖਾਂ?
ਟਮਾਟਰ ਵੀ ਏਦਾਂ ਈ।
ਹਾਂ।
ਕਿੱਦਾਂ ਰੱਖਾਂ?
ਦੱਸ ਦਿੰਨੇ ਆਂ। ਗਰੀਸੀ ਕਰਕੇ। ਹਾਂ, ਆਫ ਕੋਰਸ। ਕਿਉਂ ਨਹੀਂ?
ਆ ਜੀ।
ਇਹਦੇ ਚ ਕਿੰਨਾ ਕੁ ਟਾਈਮ ਲੱਗਣਾ ਵਾ? ਤੁਹਾਡੀ ਤਾਂ ਅੱਗ ਈ ਬਹੁਤ ਚੱਲੀ ਤੇ।
ਨਹੀਂ ਨਹੀਂ, ਬਹੁਤ ਅੱਗ।
ਖਾਣਾ ਕਾਹਦੇ ਨਾਲ ਇਹ?
ਲੜੀ ਜਾਂਦੇ ਯਾਰ, ਲੜੀ ਜਾਂਦੇ, ਘੁਲੀ ਜਾਂਦੇ ਆ।
ਯਾਰ, ਅੱਗ ਬਲਦੀ ਬੁਝਾ ਦਿੰਦੀ ਆ, ਕੀ ਇਹਨੂੰ ਕਰਨਾ ਤੇ ਘੁੰਮਦਾ।
ਦੁਖੀ ਆ ਦੋ ਇਨਸਾਨ, ਬਹੁਤ ਈ ਦੁਖੀ ਆ ਵਿਚਾਰੇ। ਇਹ ਆਦੀਵਾਸੀ ਜੰਗਲਾਂ 'ਚ ਰਹਿ ਕੇ ਆਏ, ਤੁਹਾਡੇ ਕੋਲ ਅੱਗ ਨਹੀਂ ਬਲਦੀ, ਤੁਹਾਡੇ ਕੋਲ ਤਾਂ ਬਲਣੀ ਚਾਹੀਦੀ ਆ।
ਥੱਪੜ ਵੱਜਾ ਨਾ।
ਇਹ ਕੌਣ ਕਹਿੰਦਾ ਥੱਪੜ ਵੱਜਾ ਨਾ, ਪਹਿਲਾਂ ਇਹ ਦੱਸੋ।
ਇਹ ਕਿਹਾ ਕਿਸੇ ਨੇ। ਥੱਪੜ ਵੱਜਾ ਨਾ।
ਨਾ, ਇਹ ਵਿੱਚ ਪਾਵਾਂਗੇ ਭੜਥੇ ਦੇ।
ਨਹੀਂ ਓਏ, ਜਲੂਸ ਕੱਢਣਾ।
ਯਾਰ, ਡਾਈਟ।
ਨਾ, ਨਾ, ਵਿੰਗਿਆ।
ਬਣਾ ਬਣਾ, ਡਾਈਟ ਖਾਨੇ ਆ।
ਵਿੰਗਾ ਨਾ।
ਭੱਠਾ ਰੈਡੀ ਹੋ ਗਿਆ, ਭੜਥਾ, ਠੀਕ ਆ। ਤੇ ਹੁਣ ਬਤਾਊਂ। ਚਲੋ ਜੀ, ਜਲਦੀ, ਭੁੱਖ ਬਹੁਤ ਲੱਗੀ ਹੋਈ ਆ।
ਨਹੀਂ ਨਹੀਂ, ਚਾਹ ਹੁਣੇ ਪੀ ਕੇ ਆਇਆ ਕੋਈ, ਹੁਣੇ ਹੁਣੇ।
ਯਾਰ, ਸੱਚੀ ਹੁਣੇ ਪੀ ਕੇ ਆਏ।
ਗਲਾਸੀ ਕਿਵੇਂ?
ਨਹੀਂ, ਹੁਣੇ ਪੀ ਕੇ ਆਏ।
ਨਹੀਂ ਨਹੀਂ, ਗਲਾਸੀ ਹੁਣੇ ਰੱਖਦਾ ਈ ਆਇਆ ਮੈਂ।
ਅੱਗ ਬਾਲੀ।
ਚਾਹ ਤੇ ਗਰਮ ਨਹੀਂ ਹੋਈ।
ਤਾਂ ਈ ਮੈਂ ਕਿਹਾ, ਕੋਈ ਨਹੀਂ, ਆਪਾਂ ਕਰਦੇ ਗਰਮ।
ਗਰਮ ਕਿੱਦਾਂ ਕਰੇਗਾ ਤੂੰ ਹੁਣ?
ਹੁਣ ਵੇਖੀਂ, ਬਤਾਊਂ ਕੱਢ ਕੇ ਕਰਾਂਗੇ।
ਬਤਾਊਂ।
ਹੈ ਨਾ, ਆਹ ਪਾ ਵਾ। ਸਹੀ ਆ।
ਕੀ ਪਾ?
ਮਨਚੂਰੀਅਨ ਬਣਾਉਣ ਲੱਗੇ ਆ, ਉਸ ਤੋਂ ਬਾਅਦ ਭੜਥਾ ਵੀ ਆਪਣਾ ਰੈਡੀ ਆ ਤੇ ਨਜ਼ਾਰੇ ਲਵਾਂਗੇ।
ਭਰਾਵਾ ਮਨਚੂਰੀਅਨ ਨਹੀਂ ਬਣਾਉਣ ਲੱਗੇ।
ਕੀ ਆ?
ਤੂੰ ਨਾ ਖਾਈਂ।
ਕੀ ਆ ਇਹ?
ਨਾ ਯਾਰ।
ਇਹ ਤਾਂ ਵੈਸੇ ਸੋਇਆਬੀਨ।
ਇਹ ਵੈਸੇ ਈ ਆ ਡਾਈਟ।
ਏਦਾਂ ਨਹੀਂ ਕੜਛੀ ਮਾਰੀ ਦੀ ਤੇ ਉਹ।
ਡਾਈਟ ਆ ਜਸਕਰਨ ਦੀ। ਚੱਲ ਜੀ, ਸ਼ੁਰੂ ਹੋ ਗਿਆ ਬਈ ਕੰਮ, ਠੀਕ ਆ ਨਾ? ਤੂੰ ਅੱਜ ਚਟਾਈ ਵਿਛਾਈ ਉਵੇਂ ਈ ਬਹਿ ਗਈ।
ਕੋਈ ਨਹੀਂ ਹੁੰਦਾ, ਅੱਜ ਓਦਾਂ ਕਦੀ ਓਦਾਂ ਈ।
ਚੱਲ ਜਲਦੀ ਖਾ ਤੇ ਫਿਰ।
ਵੇਖੀਂ ਹੁਣ ਕਿੱਡੇ, ਵੇਖੀਂ ਆ ਤੈਨੂੰ ਦਿਖਾ।
ਚਲੋ ਜਲਦੀ ਬਣਾ ਤੇ ਖਾਨੇ ਆ, ਜੀ ਕਰੀ ਜਾਂਦਾ, ਜਲਦੀ ਕਰ।
ਉਹ ਬਾਲ ਕਿਹੜੇ ਰੰਗ ਦੀ ਹੁੰਦੀ?
ਬਾਲ ਐਡੀ ਕਾ ਚਿੱਟੀ ਤੇ ਖੱਟੀ ਜਿਹੀ ਆ, ਵਿੱਚੋਂ ਪਹਿਲਾਂ ਐ ਮਾਰਦੇ ਆ, ਫਿਰ ਅੰਦਰ ਆ ਕੇ, ਫਿਰ ਉਧਰੋਂ। ਇਹਨੂੰ ਕੀ ਕਹਿੰਦੇ ਆ?
ਭੜਥਾ ਬਣਨ ਡਿਆ ਬਈ ਬੜੇ ਚਿਰ ਬਾਅਦ।
ਉਹ ਵੀ ਚੁੱਲ੍ਹੇ 'ਚ ਸਪੈਸ਼ਲ।
ਚੁੱਲ੍ਹੇ ਤੇ ਬਣਾਉਣ ਡਏ ਆ। ਇੱਧਰ ਸਾਨੂੰ ਨਾ ਆਸ ਬੰਨੇ ਮਜ਼ਾ ਆਉਂਦਾ ਵਾ, ਮੇਨ ਗੱਲ ਹਨਾ।
ਕੋਲਿਆਂ ਤੇ ਬਣਾਇਆ ਨਾ ਆਪਾਂ ਪਹਿਲੀ ਵਾਰ।
ਹਨਾ।
ਵਾਲੀਬਾਲ ਵੀ ਖੇਡਦੇ ਨੇ, ਸ਼ੂਟਰ ਵੀ ਖੇਡਦੇ ਨੇ। ਸ਼ੂਟਰ ਨਹੀਂ ਆ, ਵਾਲੀਬਾਲ ਆ। ਉਹ ਸਹੀ ਆ।
ਸਾਰਾ ਇਕੱਠਾ ਕਿਉਂ ਨਹੀਂ ਪਾਉਂਦੀ?
ਇਕੱਠਾ ਈ ਆ। ਕੀ ਮਤਲਬ?
ਹੁਣ ਮੈਂ ਨਾ ਉਹ ਲੈ ਕੇ ਆਵਾਂ।
ਗਾਇਸ, ਹੁਣ ਟੇਸਟ ਕਰਕੇ ਵੇਖਦੇ ਕਿੱਦਾਂ ਦਾ ਸਵਾਦ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ welcome back to new vlog. ਤੇ ਅੱਜ ਮੋਟਰ ਤੇ ਆਏ, ਡੈਡੀ ਹੁਣੀ ਕਰਨ ਲੱਗੇ ਸਪਰੇਅ। ਸਵੇਰੇ ਸਵੇਰੇ ਆ ਗਏ ਅਸੀਂ ਉੱਠ ਕੇ ਤੇ ਅੱਜ ਸਪਰੇਅ ਦਾ ਕਰਕੇ ਆਏ ਸੀਗੇ। ਤੇ ਨਾਲੇ ਆਪਾਂ ਕੀ ਕਰਨਾ ਵਾ, ਜਿਹੜੇ ਚੁੱਲ੍ਹੇ ਆਪਣੇ ਖਰਾਬ ਹੋ ਗਏ, ਵਰਤੇ ਨਹੀਂ, ਕਿੰਨਾ ਚਿਰ ਹੋ ਗਿਆ, ਤੇ ਅੱਜ ਇਹਨਾਂ ਨੂੰ ਆਪਾਂ ਨਾ ਮਿੱਟੀ ਲਾ ਕੇ ਰੰਗ ਰੁੰਗ ਫੇਰਨਾ ਇੱਥੇ, ਨਾਲੇ ਇਹ ਕੰਮ ਕਰ ਜਾਂਗੇ। ਤੇ ਵੀ ਆ ਗਈ ਮੋਟਰ ਤੇ, ਭੁੱਖ ਲੱਗ ਗਈ ਸਾਨੂੰ।
ਮੂੰਗਰੇ ਲੈਣ ਆਏ।
ਤੇ ਮੂੰਗਰੇ ਲੈਣ ਆਈ ਸੀ ਹਨਾ। ਅੱਛਾ, ਮੂੰਗਰੇ ਕੀ ਬਣਾਉਣ ਲੱਗੇ?
ਬਣਾਉਣੇ, ਉਹਨੂੰ ਸਪਰੇਅ ਹੋਈ ਹੋਈ
ਆ। ਹੁਣੇ ਸਪਰੇਅ ਕਰਤੀ ਮੂੰਗਰਿਆਂ ਨੂੰ, ਇਸ ਕਰਕੇ ਘਰੇ ਭੁੱਖ ਲੱਗ ਗਈ, ਰੋਟੀ ਖਾਈਏ ਆਪਾਂ।
ਕੀ ਇਹਨੂੰ ਗੇਮ ਦਾ ਨਾਮ ਕੀ ਆ? ਡੌਸ ਬਾਲ।
ਚਲੋ ਬਈ, ਮੈਂ ਦੱਸਦਾ ਵਾਂ, ਅੱਜ ਆਪਾਂ ਖੇਡਣ ਲੱਗੇ ਆਂ ਡੌਂਸ ਬਾਲ। ਤੇ ਡੌਂਸ ਬਾਲ ਹੀ ਨਾ? ਹਾਂ, ਤੇ ਬਹੁਤ ਘੈਂਟ ਕੱਲ੍ਹ ਖੇਡਦੇ ਰਹੇ। ਆ ਦੇਖੋ, ਹੁਣ ਚੁੰਨੀ ਬੰਨ੍ਹੀ ਫਿਰਦਾ ਵਾਂ।
ਖੱਲੀਆਂ ਪੈ ਗਈਆਂ।
ਖੱਲੀਆਂ ਪੈ ਗਈਆਂ ਤੇ ਹੁਣ ਤੁਹਾਨੂੰ ਮਜ਼ਾ ਆਊਗਾ ਵੇਖ ਕੇ। ਤੇ ਦੇਖੋ।
ਤੇ ਜਸਕਰਨ ਗਾਇਸ ਤੁਹਾਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਮੋਬਾਈਲ ਤੇ ਘੱਟ ਕਰੋ, ਫਿਜ਼ੀਕਲ ਐਕਟੀਵਿਟੀਜ਼ ਜ਼ਿਆਦੀਆਂ ਕਰੋ।
ਚਲੋ।
ਫੋਨ ਇੱਥੇ ਪਏ, ਵੇਖ ਲਓ ਆ, ਵੇਖਦੇ ਹੀ ਨਹੀਂ। ਚਲੋ, ਤੇ ਆ ਇੱਕ ਬੰਦਾ ਹੋਰ ਆ ਪਿੱਛੇ।
ਇਹਦੇ ਮਾਰਨੀ ਆ, ਮਤਲਬ ਜੇ ਇਹਨੇ
ਇਹ ਵਿਚਕਾਰੇ ਖੜਾ ਵਾ, ਇਹਨੇ ਬਚਣਾ ਆ ਬਾਲ ਤੋਂ। ਇਹਨੇ
ਕੈਚ ਕਰ ਲਈ ਨਾ, ਇਹਦੇ 20 ਪੁਆਇੰਟ। ਹਾਂ। ਤੇ ਥੱਲੇ ਦੀ ਲੰਘ ਗਈ 10 ਪੁਆਇੰਟ। ਤੇ ਜੇ ਇਹਦੇ ਵੱਜ ਗਈ, ਆਊਟ।
20 ਹੋ ਗਈ।
ਤੇ 50 ਪੁਆਇੰਟ ਜੇ ਇਹਦੇ ਹੋ ਗਏ ਤੇ ਇਹਦੇ ਵੱਜ ਵੀ ਗਈ, 50 ਪੁਆਇੰਟ ਇਹਦੇ ਕੱਟੇ ਜਾਣੇ ਤੇ ਇਹਦੀ ਵਾਰੀ ਮਿਲ ਜਾਣੀ ਇਹਨੂੰ, ਮਤਲਬ ਪੁਆਇੰਟਾਂ ਦਾ ਇਹ
20 ਹੋ ਗਏ, 20।
ਇਹਨੇ ਬਸ ਬਚਣਾ। ਹੁਣ ਉਹਦੇ ਕੋਲ ਬਾਲ ਆ ਜਾਣੀ ਆ, ਉਹਨੇ ਇੱਧਰ ਮਾਰਨੀ ਇਹਦੇ ਤੇ, ਜੇ ਬਚ ਗਿਆ ਫੇਰ ਉਹਦੇ ਕੋਲ ਪਹੁੰਚ ਜਾਣੀ, ਏਦਾਂ ਹੀ ਬਸ ਗੇਮ ਚੱਲੀ ਜਾਣੀ।
ਇੱਥੇ ਜਾਮਣੂ ਆ ਤੇ ਛਾਂ ਵਾ, ਤੇ ਓਦਾਂ ਇੱਥੇ ਛਾਂ ਨਹੀਂ ਹੋਣੀ। ਅਸੀਂ ਡੌਂਸ ਬਾਲ, ਇੱਥੇ ਡੌਂਸ ਬਾਲ ਖੇਡ ਕੇ ਹਟੇ ਆ। ਤੇ ਜਿਹਨੂੰ ਇਹ ਗੇਮ ਦਾ ਪਤਾ ਵਾ, ਜਰੂਰ ਦੱਸਿਓ। ਗੇਮ ਬਹੁਤ ਘੈਂਟ ਆ ਜਿਹੜੀ ਅਸੀਂ ਖੇਡੀ, ਮਜ਼ਾ ਬਹੁਤ ਆਉਂਦਾ। ਮੇਰੀ ਤਾਂ ਲੱਤ ਇੱਥੋਂ ਦੁਖਣ ਡਈ ਆਹ ਚੀਜ਼ ਤੋਂ ਬਹੁਤ ਜ਼ਿਆਦਾ। ਇੱਧਰ ਕੱਪੜੇ ਹੀ ਧੋਈ ਜਾਂਦੇ। ਉਹ ਹੀਰੋ ਬਣ ਗਿਆ, ਵੇਖ ਲਓ।
ਹੀਰੋ ਬਣਿਆ।
ਵਲੌਗ ਸਟਾਰਟ ਕੀਤਾ ਹੀਰੋ ਨੇ। ਸਿਰ ਤੇ ਪਤਾ ਨਹੀਂ ਕੀ ਮਰਾ ਆਇਆ ਬਾਹਰੋਂ ਸਿਰ ਤੇ। ਇਹ ਕੀ ਵੱਜਾ? ਹੈਂ? ਪਤਾ ਨਹੀਂ।
ਉਹ ਤੇ ਕੌਲਾ ਨਹੀਂ ਉਹ ਜਿਹੜਾ ਮਾਰਨਾ, ਉਹ ਵੱਜ ਮੇਰੇ ਗਿਆ ਵੱਟਾ।
ਕੀ? ਹੋ, ਕਿੱਥੇ ਕਾ ਵੱਜਾ?
ਹੋ, ਸਿਰ ਚੋਂ।
ਮਾਰਨਾ ਉਹ ਨਹੀਂ ਆਹ ਵਾਲਾ ਦੀਪੂ। ਮਾਰਨਾ ਉਹਦੇ ਹੀ ਦੇ ਨਾਲ ਦੇ ਤੇ ਮਾਰ ਮੇਰੇ ਦਿੱਤਾ।
ਇਹ ਕਿੱਦਾਂ ਵੱਜ ਗਿਆ?
ਮੰਮੀ ਹੱਸ ਪਈ। ਇਹ ਹੱਸੀ ਕਿਉਂ?
ਡੈਡੀ ਨਾਲ ਪ੍ਰੈਂਕ ਕਰਦੇ ਪਏ, ਮੰਮੀ ਨੇ ਧਿਆਨ ਨਾਲ ਵੇਖਿਆ, ਪਤਾ ਲੱਗਾ। ਹੁਣ ਡੈਡੀ ਨਾਲ ਕਰਦੇ, ਡੈਡੀ ਨੂੰ ਵੇਖਿਓ ਪਤਾ ਲੱਗਦਾ ਕਿ ਨਹੀਂ। ਗਾਇਸ, ਮੰਮੀ ਹੁਣਾਂ ਨਾਲ ਪ੍ਰੈਂਕ ਕੀਤਾ, ਅਪ੍ਰੈਲ ਫੂਲ ਬਣਾਇਆ ਇਹਨਾਂ ਨੂੰ।
ਨਹੀਂ, ਮੈਂ ਤਾਂ ਅੰਦਰੋਂ ਡਰ ਹੀ ਗਈ। ਮੈਂ ਕਿਹਾ ਟੋਕਾ ਟਾਕਾ ਹੀ ਹਰੇ ਮਰਵਾ ਲਿਆ।
ਹੈਂ?
ਜੀ, ਟੋਕਾ ਹੀ ਮਰਵਾ ਮਰਵੂ ਲਿਆ, ਪੱਠੇ ਕੁਤਰਦਾ ਸੀ।
ਓਏ ਆਹ ਵਧੀਆ ਬਹਾਨਾ ਸੀ।
ਆਹ ਕੁੜੀ ਉਥੜੀ ਵੱਜ ਗਈ।
ਹਾਂ, ਆ ਇਹਨੇ ਦੱਸਿਆ ਹੀ। ਇਹ ਤੇ ਕਰਨਾ ਸੀ, ਦਿਮਾਗ 'ਚ ਹੀ ਨਹੀਂ ਆਇਆ ਆਪਣੇ।
ਉਹ ਸਗੋਂ ਕਹਿਣਾ ਸੀ, ਬਾਂਹ ਹੀ ਵਿੱਚ ਆ ਗਈ।
ਗਾਇਸ, ਇਹ ਅਪ੍ਰੈਲ ਫੂਲ ਆ। ਇਹਨਾਂ ਨੂੰ ਤਾਂ ਪਤਾ ਲੱਗ ਗਿਆ, ਹੁਣ ਡੈਡੀ ਨਾਲ ਕਰਦੇ ਆ। ਇਹਨਾਂ ਨੇ ਜਾਣ ਕੇ ਆਉਣਾ, ਮੰਮੀ ਨੂੰ ਨਹੀਂ ਸੀ ਪਤਾ ਲੱਗਾ। ਚਲੋ ਹੁਣ ਵੇਖਦੇ ਆ ਡੈਡੀ ਦਾ। ਓ ਤੇਰੀ ਨੂੰ, ਇਹ ਕੀ ਹੋਇਆ? ਹੈਂ? ਬੂਹਾ ਵੱਜਾ।
ਕੱਪੜਾ ਫੜ।
ਓ ਤੇਰੀ ਨੂੰ।
ਕੱਪੜਾ ਫੜ।
ਵਿਖਾਈਂ। ਹਾਂ। ਬੂਹੇ 'ਚ ਵੱਜ ਗਿਆ। ਦਿਖਾਈਂ। ਓ।
ਹਟ ਭਾਈ, ਅਰੇ ਦਫਾ।
ਹਾਂ, ਜ਼ਿਆਦਾ ਵੱਜ ਗਿਆ ਹੈ। ਇਹ ਕੋਈ ਟੈਨਸ਼ਨ ਹੀ ਨਹੀਂ ਡੈਡੀ ਨੂੰ।
ਭਰਾਵਾ, ਪਤਾ ਲੱਗ ਗਿਆ, ਡੈਡੀ ਨੇ ਮੈਨੂੰ ਇਸ਼ਾਰਾ ਕਰਤਾ, ਮੈਨੂੰ ਪਤਾ ਲੱਗ ਗਿਆ।
ਡੈਡੀ, ਕਿੱਦਾਂ ਪਤਾ ਲੱਗਾ? ਕਿੱਦਾਂ ਪਤਾ ਲੱਗਾ?
ਮੈਨੂੰ ਪਤਾ ਤੁਹਾਡਾ ਕੰਮ ਹੀ ਰੋਜ਼ ਦਾ।
ਇਹ ਕਿਵੇਂ ਪਤਾ ਲੱਗ ਗਿਆ ਹੁੰਦਾ? ਤੂੰ ਦੱਸਿਆ ਸੀ ਡੈਡੀ?
ਨਾ, ਮੈਂ ਨਹੀਂ ਦੱਸਿਆ। ਮੋਬਾਈਲ ਤੋਂ ਵੇਖ ਕੇ ਪਤਾ ਲੱਗ ਗਿਆ। ਮੋਬਾਈਲ ਵੇਖ ਕੇ ਪਤਾ ਲੱਗ ਗਿਆ।
ਵੇਖਿਆ, ਜਦੋਂ ਇਹਨੇ ਵੇਖਿਆ ਵੀਡੀਓ ਬਣਾਉਂਦੇ, ਮੈਂ ਕਿਹਾ ਬਸ।
ਵੀਡੀਓ ਤੂੰ ਕਿਉਂ ਬਣਾਈ ਓਏ?
ਅੱਛਾ, ਵਲੌਗ ਕਿੱਦਾਂ ਬਣ ਜੂ?
ਤੂੰ ਪਾਗਲ ਵਾ? ਫੋਨ ਲਾ ਕੇ ਤੁਰਿਆ ਫਿਰਦਾ।
ਚਲੋ ਗਾਇਸ, ਵੈਸੇ ਤਾਂ ਸਕਸੈਸਫੁਲ ਹੋ ਗਿਆ ਮੋਬਾਈਲ ਦਾ ਕਰਕੇ। ਮੰਮੀ ਨੂੰ ਨਹੀਂ ਪਤਾ ਲੱਗਾ, ਮੰਮੀ ਨੂੰ ਨਹੀਂ ਪਤਾ ਲੱਗਾ। ਮੰਮੀ ਨੇ ਬੜਾ ਧਿਆਨ ਨਾਲ ਦੇਖਿਆ।
ਮੰਮੀ ਨੇ ਖੂਨ ਨੂੰ ਹੱਥ ਲਾ ਕੇ ਦੇਖ ਲਿਆ ਨਕਲੀ।
ਹਾਂ, ਨਹੀਂ ਨਹੀਂ, ਕੀ ਚਾਰੀਆਂ, ਮੈਂ ਜੇ ਪੂਰਾ ਪ੍ਰੋਪਰ ਡੈਡੀ ਕਰਦਾ।
ਮੰਮੀ ਨੇ ਦੱਸਿਆ ਹੀ।
ਨਹੀਂ ਨਹੀਂ ਨਹੀਂ, ਮੋਬਾਈਲ ਵੇਖ ਕੇ ਭਰਾਵਾ, ਮੋਬਾਈਲ ਵੇਖ ਕੇ ਪਤਾ ਲੱਗਾ। ਆਪਾਂ ਫਨੀ ਪ੍ਰੈਂਕ ਕੀਤਾ ਸੀਗਾ ਤੇ ਹੁਣ ਆਪਾਂ ਚੱਲੇ ਆਂ ਮੱਲਾਂ ਵਾਲੇ ਸ਼ਾਪਿੰਗ ਕਰਨ ਥੋੜ੍ਹੀ ਜਿਹੀ। ਮੰਮੀ ਨੇ ਜਿਹੜਾ ਕੀ ਲੈ ਕੇ ਆਉਣਾ, ਇੱਕ ਮਧਾਣੀ ਲਿਆਉਣੀ ਆ ਲੱਕੜ ਦੀ, ਇੱਕ ਉਹ ਲੈਣ ਚੱਲੇ ਆਂ ਤੇ ਥੋੜ੍ਹਾ ਜਿਹਾ ਹੋਰ ਸਮਾਨ ਆ। ਆਪਾਂ ਇਹਨੂੰ ਆ ਬੁਖਾਰ। ਕਾਹਦੀ ਆ ਦਵਾਈ ਆ? ਟਾਈਫਾਈਡ ਦੀ? ਉਹ ਇਨਫੈਕਸ਼ਨ ਦੀ।
ਫੰਕਸ਼ਨ।
ਕੀ ਵੀ ਮੈਂ ਬੋਲਣਾ ਹੀ ਭੁੱਲ ਗਿਆ। ਇਨਫੈਕਸ਼ਨ।
ਫੰਕਸ਼ਨ।
ਇਨਫੈਕਸ਼ਨ ਦੀ ਦਵਾਈ ਸੀ ਇਹਦੀ ਵਿਚਾਰੇ ਦੀ। ਪਤਾ ਕੀ ਹੋਇਆ? ਧੋਤੀ ਗਈ। ਆਹ ਦੇਖੋ, ਕੱਪੜੇ ਚੋਂ ਕੱਢ ਕੇ, ਉੱਥੋਂ ਕੱਪੜੇ ਧੋ ਤੇ ਮੰਮੀ ਨੇ ਤੇ ਰੰਗ ਰੁੰਗ ਵਿਚਾਰੇ ਦਾ ਹੱਥਾਂ ਨੂੰ ਲੱਗ ਗਿਆ। ਦੇਖ ਲਓ, ਦਵਾਈ ਸਾਰੀ ਖਰਾਬ ਹੋ ਗਈ। ਚਲੋ, ਕਹਿੰਦੇ ਦਵਾਈ ਜੇ ਧੋਤੀ ਜਾਵੇ ਵਧੀਆ ਹੁੰਦਾ। ਹਾਂ।
ਨਹੀਂ, ਮੰਮੀ ਕਹਿੰਦੀ ਸਗੋਂ ਗਵਾਚ ਜਵੇ, ਗਲਤ ਕਹਿ ਤਾ। ਮੰਮੀ ਕਹਿੰਦੀ ਜੇ ਦਵਾਈ ਗਵਾਚ ਜਵੇ ਵਧੀਆ ਹੁੰਦਾ, ਪਰ ਇਹ ਗਵਾਚੀ ਨਹੀਂ, ਇਹ ਤਾਂ ਲੱਭ ਗਈ। ਚਲੋ ਤੂੰ ਕਹਿ ਦੇ ਧੋਤੀ ਹੋਈ ਦਵਾਈ ਵਧੀਆ ਹੁੰਦਾ।
ਬਾਕੀ ਗੋਲੀਆਂ ਸਾਰੀਆਂ ਰੰਗ ਦੀਆਂ।
ਮੱਲਾਂ ਵਾਲੇ ਚੱਲੇ ਆ ਐਦਾਂ ਬਹਿ ਕੇ। ਜਾਂਦੇ ਹੀ ਅਸੀਂ ਪੀਤਾ ਮੱਲਾਂ ਵਾਲੇ ਮੈਂਗੋ ਸ਼ੇਕ, ਬਹੁਤ ਜ਼ਿਆਦਾ ਸਵਾਦ ਸੀ।
ਮੰਮੀ ਲੈਣ ਆਈ ਹੁਣ ਮਧਾਣੀ ਜਿਹੜੀ ਹੱਥਾਂ ਨਾਲ ਨਹੀਂ ਰਿੜਕਦੇ, ਤੇ ਉਹ ਵੇਖਣ ਆਏ ਆ। ਤੇ ਜੂਸ ਤੇ ਪੀ ਲਿਆ ਆਪਾਂ। ਤੇ ਆਹ ਵੇਖੋ ਬਈ, ਮੋਟਰਸਾਈਕਲ ਖੜਾ ਨਿੱਕਾ ਜਿਹਾ, ਹਨਾ, ਬੈਟਰੀ ਵਾਲਾ।
ਆਹੋ। ਉਹ ਵਧੀਆ ਨਹੀਂ ਕਿ ਇਹ ਵਧੀਆ ਲੱਗੀ ਹੁਣ?
ਅੱਛਾ,
ਪਤਾ ਨਹੀਂ ਹੁਣ ਏਦਾਂ ਦਾ ਹੀ।
ਕਿਵੇਂ ਦੀ ਲੱਗੀ?
ਆ ਵੀ ਸੋਹਣੀ ਹੈ ਨਾ? ਹਾਂ, ਲੈ ਲਾ ਬਸ, ਲੈ ਲਾ।
ਲੈ ਲਾ ਫਿਰ।
ਮੰਮੀ, ਹੋਰ ਕੀ ਵੇਖਣਾ?
ਹੋਰ ਵੇਖਣੀ ਮੰਮੀ ਕਹਿੰਦੀ ਵਧੀਆ ਨਹੀਂ ਲੱਗੀ।
ਜਾਣ ਕੇ ਹੋਰ ਵੇਖਣਾ ਆ। ਕਿੰਨੇ ਦੀ ਹੈ?
ਲਓ ਜੀ, ਮੰਮੀ ਨੇ ਤਾਂ ਤਿੰਨ ਹੀ ਵੇਖ ਲਈਆਂ, ਪਸੰਦ ਕਰ ਲਈਆਂ। ਤਿੰਨੇ ਲੈਣੀਆਂ ਵਾ?
ਸਭ ਇੱਕੋ ਸ਼ੌਕ
ਇੱਕੋ ਹੀ ਆ ਚੀਜ਼ਾਂ ਤਿੰਨੇ, ਸੇਮ ਹੀ ਆ, ਜਿਹੜੀ ਮਰਜ਼ੀ ਚੱਕੋ।
ਖਾਣ ਜਗ੍ਹਾ
ਸੋਹਣੀ ਲੱਗੀ।
ਇਹੋ ਹੀ ਇੱਕ ਆਉਂਦੀ ਹੋਣੀ ਏਦਾਂ
ਹਾਂ ਵਾਹ।
ਇਦਾਂ ਦੀਆਂ ਸੇਮ ਹੀ ਆਉਂਦੀਆਂ ਵਾ।
ਲੈ ਲਾ ਗਾਂ, ਪੈਕ ਕਰਾ ਲਾ।
ਕਰਾ ਲਈ ਪੈਕ।
ਅੱਛਾ ਵਾ।
ਲਓ ਜੀ, ਇੱਕ ਆਪਾਂ ਲੈਣ ਲੱਗੇ ਚਟਾਈ।
ਡਬਲ ਬੈੱਡ ਵਾਲੀ। ਹਾਂ, ਲੈ ਲਈ।
ਮੋਟਰ ਤੇ ਆਪਣੇ ਕੰਮ ਕੁਮ ਆਊਗੀ।
ਤੇ ਦੂਸਰੀ ਸਿੰਗਲ?
ਚਟਾਈ ਵੀ ਆਪਾਂ ਲੈ ਚੱਲੇ। ਆਹ ਵੱਡੀ ਸਹੀ ਆ। ਸਿੰਗਲ ਤੂੰ ਲੈਣੀ ਆ?
ਸਿੰਗਲ ਲੈ ਲੈਨੇ ਮੋਟਰ ਲਈ ਤੇ ਡਬਲ ਆਪਾਂ ਘਰ ਲਈ।
300 ਰੁਪਏ, 80 ਰੁਪਏ ਡਿਫਰੈਂਸ ਹੈ।
ਤੂੰ ਨਹੀਂ ਪੀਣਾ? ਅੱਛਾ, ਡੈਡੀ ਹੁਣੀ ਗੁੜ ਲੈਣ ਆਏ ਆ।
ਉਧਰੋਂ ਹੀ ਲੈਣਾ।
ਕਿਹੜਾ ਗੁੜ ਲੈਣ ਆਏ ਆ ਇਹ?
ਚਾਹ ਵਾਲਾ।
ਅੱਛਾ, ਚਾਹ ਵਾਲਾ, ਠੀਕ ਆ। ਮੈਂ ਹੋਰ ਹੀ ਭੁਲੇਖੇ 'ਚ ਸੀ। ਲਓ ਜੀ, ਹੁਣ ਵੇਖਣ ਲੱਗੀਆਂ ਸੂਟ ਇਹ। ਇਹਨਾਂ ਨੇ ਹਨੇਰਾ ਕਰਕੇ ਜਾਣਾ, ਹੋਰ ਕੁਛ ਨਹੀਂ। ਤੇ ਚਲੋ ਹੁਣ ਆਪਾਂ ਸੂਟ ਸਾਟ ਲੈ ਕੇ ਚੱਲਦੇ ਆਂ ਘਰੇ।
ਹੈ ਹੈ ਵੀ ਨਹੀਂ।
ਡੈਡੀ ਕੋ ਪੈਸੇ ਲੈ
ਕੀ?
ਆਹੋ ਨਹੀਂ।
ਪੈਸੇ ਕਹਿੰਦੀ ਦੇ ਕੇ ਜਾਣੇ।
ਕਿਉਂ, ਉਦਾਂ ਹੀ ਹੋਰ ਜਾਣਾ ਲੈ ਕੇ?
ਲੋਇਆ ਨਹੀਂ ਤਾਂ ਆਪਾਂ ਤਾਂ ਹੀ ਸਸਤਾ ਲੈ ਲੈਂਦੇ ਆ।
ਲੈ ਕੇ ਨਿਕਲ ਜਾਣਾ।
ਸਿਲੈਕਟ ਕੀਤਾ ਕਿ ਨਹੀਂ ਕੋਈ?
ਅੱਜ ਦੇਖ ਰਹੇ ਆ।
ਬੜਾ ਟਾਈਮ ਲਾਉਂਦੇ ਆ ਸਿਲੈਕਟ ਕਰਨ ਤੇ, ਉਹਨੂੰ ਵਿਚਾਰ ਨੂੰ ਜੋੜਨੇ ਔਖੇ ਕਰ ਦਿੰਦੇ ਆ। ਆਹ ਦੇਖੋ, ਪਤਾ ਨਹੀਂ ਕਿੰਨੀ ਢੇਰੀ ਲੱਗੀ ਹੋਈ ਪਰੇ ਹੈਂ।
ਮੰਮੀ ਨੇ ਕਢਾ ਕਢਾ ਕੇ।
ਆਓ ਜੀ, ਹੁਣ ਆਪਦੇ ਲਈ ਵੇਖਦੇ ਪਏ ਆ। ਮੈਂ ਕਿਹਾ ਮੰਮੀ ਜਿੰਨਾ ਚਿਰ ਲੈਂਦੀ, ਆਪਦੇ ਲਈ ਵੀ ਵੇਖ ਲਈਏ। ਬੜਾ ਚਿਰ ਹੋ ਗਿਆ ਸ਼ਾਪਿੰਗ ਹੀ ਨਹੀਂ ਕੀਤੀ। ਚਲੋ ਜੀ, ਸਾਰਾ ਸਮਾਨ ਖਰੀਦ ਲਿਆ। ਹੁਣ ਆਪਾਂ ਇੱਥੋਂ ਕੇਲੇ ਸੇਬ ਲੈ ਲਈਏ ਤੇ ਤੁਹਾਨੂੰ ਤੇ ਬਾਅਦ ਚ ਆਪਾਂ ਚੱਲਦੇ ਘਰੇ, ਹਨੇਰਾ ਹੋ ਚੱਲਿਆ।
ਜੀ ਪਹੁੰਚ ਗਏ ਘਰੇ ਆਪਾਂ ਤੇ ਘਰੇ ਆ ਗਏ। ਹੁਣ ਤੁਹਾਨੂੰ ਵਿਖਾਉਣੇ ਅਸੀਂ ਕੀ ਕੀ ਖਰੀਦਿਆ। ਆਹ ਦੇਖੋ, ਇੱਕ ਤਾਂ ਆਪਾਂ ਆਹ ਖਰੀਦਿਆ ਬਈ, ਮਧਾਣੀ ਖਰੀਦੀ।
ਤੇਰਾ ਚੇਤਾ ਹੀ ਨਹੀਂ ਰਿਹਾ ਹੈ।
ਆਹ ਖਰੀਦੀ ਓਏ, ਵੇਖੀ ਨਾ ਤੁਸੀਂ?
ਵਾਓ, ਇਹ ਮਿਲ ਗਈ?
ਹੋਰ ਮਿਲ ਗਈ।
ਤੇਰੇ ਹੀ ਹੁਣੇ ਸੀ, ਇੱਕ ਵੀ ਨਹੀਂ ਲਾਇਆ, ਇੱਕ ਤੇਰੇ ਤੇ ਲੱਗਾ ਏ। ਮੈਂ ਤਾਂ ਆਪਦੀ ਡਾਈਟ ਤੇ।
ਅੱਛਾ, ਮਧਾਣੀ ਤੇ ਲੱਗੇ।
ਬਸ ਆ।
ਆਹ ਗਾਇਸ ਲਈ, ਦੇਖ ਲਓ ਕਿੱਦਾਂ ਦੀ ਲੱਗੀ ਹਨਾ। ਮੰਮੀ ਕਹਿੰਦੀ ਇਹਦੇ ਨਾਲ ਆਪਾਂ ਦੁੱਧ ਦੁੱਧ ਰਿੜਕਿਆ ਕਰਾਂਗੇ ਤੇ ਇੱਕ ਇਹ ਖਰੀਦ ਲਈ। ਬਾਕੀ ਆਪਾਂ ਆਪਦੀ ਡਾਈਟ ਖਰੀਦ ਲਈ, ਕਾਜੂ, ਬਦਾਮ, ਅਖਰੋਟ। ਕੱਪੜੇ ਖਰੀਦੇ ਗਾਇਸ ਹੋਰ ਕੱਪੜਿਆਂ ਦੇ ਵਿੱਚੋਂ।
ਆ ਵੇਖੀ Lovepreet, ਆ ਮੰਮੀ ਦਾ ਸੂਟ ਹੈ ਨਾ, ਤੇ ਆ ਵੀ ਮੰਮੀ ਦਾ ਸੂਟ, ਆ ਵੀ ਸੋਹਣਾ ਨਾ, ਤੇ ਆ ਜਿਸ
ਆ ਕਰੀ ਵੀ ਸਹੀ ਏਦਾਂ ਹੀ।
ਆਹ ਮਹਿੰਗਾ ਵਾ।
ਸੈੱਟ।
ਇਹ ਵੈਸੇ ਵਧੀਆ ਲੱਗਾ ਮੈਨੂੰ, ਇਹ ਖਰੀਦ ਲਿਆ।
ਲਿਆਇਆ ਆਪਦਾ। ਪਹਿਲੀ ਵਾਰੀ ਗਏ ਸਾਨੂੰ ਸ਼ਾਪਿੰਗ ਤੇ ਕੁਝ ਖਰੀਦਦਾ ਹੀ ਨਹੀਂ।
ਕਿੰਨੇ ਦਾ ਆਇਆ?
1500 ਦਾ।
ਮਹਿੰਗਾ, 200-300 ਦਾ ਹੋਣਾ ਚਾਹੀਦਾ। ਜਿਸ ਕਾਰਨ ਮਹਿੰਗਾ ਬਹੁਤ।
ਕੰਜਰੋ, ਐ ਕਰੋ।
ਨਹੀਂ, ਤੁਸੀਂ ਦੋਵਾਂ ਨੇ ਪਾਉਣਾ।
ਲੀਰਾਂ ਸੀ ਲੋ।
ਆਹੋ, ਚਾ ਕੋਈ।
ਐ ਕਰੋ ਓਏ, ਲੀਰਾਂ ਸੀ ਲੋ, ਲੀਰਾਂ।
ਲੋੜ ਕੀ ਸੀ, ਹੈਗਾ ਹੀ ਸੀ।
ਆਹੋ, ਪੁਰਾਣੇ ਚਾਹੀਦੇ, ਬੋਰਿਆਂ ਬੋਰਿਆਂ ਚੋਂ ਕੱਢ ਕੇ ਪਾਓ।
ਹੋਰ ਕੀ ਆ।
ਤੇ ਗਾਇਸ ਇੱਕ ਆਹ ਖਰੀਦੀ ਆਪਾਂ ਚਟਾਈ। ਇਹ ਆਪਾਂ ਮੋਟਰ ਤੇ ਜਿਵੇਂ ਰੈਸਪੀਆਂ ਬਣਾਉਣੇ ਆ, ਘਰੇ ਵੀ ਕੰਮ ਆ ਜੂਗੀ ਤੇ ਸਾਰੇ ਕੰਮ ਆ ਜੂ।
ਤੇ ਹੁੰਦੀ ਨਹੀਂ ਵੇ, ਕਰ ਇਹਨੂੰ ਕਿੱਦਾਂ ਕਰੇਗਾ?
ਉਹ ਮੰਮੀ ਏਦਾਂ ਹੀ ਟਿਰਕ ਜਾਂਦੀ ਆ, ਅੜ ਜਾਂਦੀ।
ਨਹੀਂ ਨਹੀਂ, ਆਹ ਤਾਂ ਨਿੱਕੀ ਹੈ ਨਾ ਮਧਾਣੀ, ਚਾਟੀ ਵਿੱਚ ਕਿੱਦਾਂ ਆਊ?
ਕੀ ਨਿੱਕਾ ਵਾ?
ਨਾ ਆਵੇ, ਆਹ ਤਾਂ ਲੰਮਾ ਚਾਹੀਦਾ ਨਾ ਇੱਥੋਂ ਆਹ।
ਬਈ ਆਹ ਦੇਖੋ, ਸੈੱਟ ਕਰਤੀ ਆਪਾਂ। ਆਹ ਜਿਹੜੀ ਚੀਜ਼ ਨਾ ਥੱਲੇ ਹੋ ਜਾਂਦੀ ਖਿੱਚ ਕੇ, ਆਹ ਦੇਖੋ।